ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰ ਹਾਂ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ। ਤਾਂ ਅੱਜ ਨਵਾਂ ਸਾਲ ਸ਼ੁਰੂ ਹੋ ਚੁੱਕਾ ਹੈ 2026 ਦਾ। ਸਾਡੀ ਪੂਰੀ ਟੀਮ ਦੇ ਵੱਲੋਂ Nirpakh Post ਦੀ ਸਾਰੇ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ 2026 ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਸ਼ੋਅ ਦੇ ਵਿੱਚ ਅਸੀਂ ਜਿਹੜੇ ਮੁੱਦੇ ਲੈ ਕੇ ਆਉਂਦੇ ਹਾਂ, ਉਹ ਸਾਰੇ ਤੁਹਾਡੇ ਸਾਰਿਆਂ ਨਾਲ, ਪੰਜਾਬ ਦੇ ਨਾਲ, ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਹੋਏ ਹੁੰਦੇ ਨੇ, ਜਿਨ੍ਹਾਂ ਤੇ ਤੁਸੀਂ ਵੀ ਆਪਣੀ ਰਾਏ ਰੱਖ ਸਕਦੇ ਹੋ। ਤੇ ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ। ਸੰਧੂ ਜੀ, ਸਵਾਗਤ ਹੈ।
ਧੰਨਵਾਦ ਜੀ, ਮਿਹਰਬਾਨੀ।
ਜੀ ਜੀ। ਜਗਸੀਰ ਜੀ, ਬਹੁਤ ਕੁਝ ਰੋਜ਼ ਪੰਜਾਬ ਦੇ ਵਿੱਚ ਹੁੰਦਾ ਹੈ, ਤਾਂ ਇੱਕ ਮਸਲਾ ਜੋ ਬਹੁਤ ਜ਼ਿਆਦਾ ਭਖਿਆ ਸੀਗਾ 2025 ਦੇ ਵਿੱਚ, ਇੱਕ ਇਨਫਲੂਐਂਸਰ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ, ਉਸ ਦਾ ਕਤਲ ਹੋ ਜਾਂਦਾ ਹੈ, ਲਾਸ਼ ਮਿਲਦੀ ਹੈ ਬਠਿੰਡੇ ਦੇ ਵਿੱਚੋਂ। ਤਾਂ ਹੁਣ ਜੋ ਮਾਸਟਰਮਾਈਂਡ ਕਿਹਾ ਜਾ ਰਿਹਾ ਸੀ ਅੰਮ੍ਰਿਤਪਾਲ ਸਿੰਘ ਮੇਹਰੋਂ, ਉਸ ਦੀ ਗ੍ਰਿਫਤਾਰੀ ਦੀ ਖਬਰ ਹੈ। ਹਾਲਾਂਕਿ ਅਧਿਕਾਰਕ ਤੌਰ ਤੇ ਕੁਝ ਵੀ ਨਹੀਂ ਦੱਸਿਆ ਗਿਆ, ਪਰ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ DUBAI ਦੇ ਵਿੱਚ ਮੇਹਰੋਂ ਦੀ ਗ੍ਰਿਫਤਾਰੀ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਬੜਾ ਇੱਕ ਤਰ੍ਹਾਂ ਦਾ ਇੱਕ ਵੱਖਰੇ ਤਰ੍ਹਾਂ ਦਾ ਮਾਮਲਾ ਸੀ ਜਿਹਦੀ ਬੜੀ ਵੱਡੀ ਚਰਚਾ ਹੋਈ, ਕਿਉਂਕਿ ਇਸ ਲੜਕੀ ਨੂੰ ਮਾਰ ਕੇ ਤੇ ਇਹਦੀ ਵੀ ਗੱਡੀ ਦੇ ਵਿੱਚ, ਉਹ ਗੱਡੀ ਹੈ ਜਿਹੜੀ ਬਠਿੰਡਾ ਦੀ ਇੱਕ ਪਾਰਕਿੰਗ ਦੇ ਵਿੱਚ ਲਾ ਦਿੱਤੀ ਸੀਗੀ।
ਹਾਂਜੀ। ਹੂੰ। ਬਿਲਕੁਲ।
ਉਸ ਤੋਂ ਬਾਅਦ ਇਹਦੀ ਡੈੱਡ ਬੋਡੀ ਮਿਲੀ, ਡੈੱਡ ਬੋਡੀ ਵੀ ਇਹਦੀ ਸ਼ਾਇਦ ਇੱਕ ਦੋ ਦਿਨ ਬਾਅਦ ਮਿਲੀ, ਕਿਉਂਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਜਿਹੜੀਆਂ ਉਹ ਅਕਸਰ ਇੱਕ ਇੱਕ ਅੱਧਾ ਦੋ ਦਿਨ ਖੜੀਆਂ ਰਹਿੰਦੀਆਂ ਨੇ, ਲੋਕਾਂ ਨੂੰ ਹੁੰਦਾ ਵੀ ਚਲੋ ਕੋਈ ਆਊਗਾ ਲੈ ਜਾਊਗਾ। ਇੱਕੋ ਪਾਰਕਿੰਗ ਕਿਸੇ ਹਸਪੀਟਲ ਦੀ ਸੀਗੀ ਤੇ ਇਹ ਵੀ ਹੁੰਦਾ ਵੀ ਚਲੋ ਹਸਪਤਾਲ ਦੇ ਵਿੱਚ ਸ਼ਾਇਦ ਉਹਨਾਂ ਦਾ ਕੋਈ ਮਰੀਜ਼ ਦਾਖਲ ਹੋਊ, ਉਹਨਾਂ ਦੀ ਗੱਡੀ ਹੈ, ਇਸ ਕਰਕੇ ਕੋਈ ਉਸ ਪਾਸੇ ਧਿਆਨ ਨਹੀਂ ਦਿੰਦਾ ਹੈਗਾ।
ਹੂੰ। ਬਿਲਕੁਲ।
ਤੇ ਉਹ ਦੂਸਰੇ ਦਿਨ ਜਦੋਂ ਧਿਆਨ 2 ਦਿਨਾਂ ਬਾਅਦ ਆਇਆ ਤਾਂ ਪਤਾ ਲੱਗਿਆ ਵੀ ਉਹਦੇ ਵਿੱਚ ਇੱਕ ਲੜਕੀ ਦੀ ਲਾਸ਼ ਹੈ ਜਿਹੜੀ ਕਾਫੀ ਗਲ ਸੜ ਗਈ ਸੀ। ਤੇ ਉਸ ਤੋਂ ਬਾਅਦ ਉਹਦੀ ਫਿਰ ਸ਼ਨਾਖਤ ਹੁੰਦੀ ਆ ਤਾਂ ਪਤਾ ਲੱਗਦਾ ਉਹ ਕੰਚਨ ਕੁਮਾਰੀ, ਉਹਨੂੰ ਉਰਫ ਕੰਚਨ ਭਾਬੀ ਜਾਂ ਇਸ ਤਰ੍ਹਾਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀ, ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਮਤਲਬ ਉਹਦਾ ਇੱਕ ਤਰ੍ਹਾਂ ਦੇ ਨਾਲ ਵਿਵਾਦਤ ਜਿਹੀਆਂ ਵੀਡੀਓ ਉਹਦੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ, ਜਿਹਨੂੰ ਕਿਹਾ ਜਾਂਦਾ ਵੀ ਨੰਗੇਜਬਾਜ਼ ਜਾਂ ਬਹੁਤੀਆਂ ਅਸ਼ਲੀਲ ਕਿਸਮ ਦੇ ਸ਼ਬਦ ਉਹਦੀਆਂ ਜਿਹੜੀਆਂ ਵੀਡੀਓ ਸੀ ਉਹਦੇ ਵਿੱਚ ਵਰਤੀਆਂ ਜਾਂਦੀਆਂ ਸੀਗੀਆਂ।
ਹੂੰ। ਹੂੰ।
ਸੋ ਅਸ਼ਲੀਲਤਾ ਫੈਲਾਉਣ ਦੇ ਲਈ ਉਹਨੂੰ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਜ਼ਿੰਮੇਵਾਰ ਮੰਨਿਆ ਜਾਂਦਾ ਸੀ।
ਹੂੰ।
ਇਸੇ ਦੌਰਾਨ ਹੀ ਅੰਮ੍ਰਿਤਪਾਲ ਸਿੰਘ ਮੇਹਰੋਂ ਹੋਣਾਂ ਦੇ ਵੱਲੋਂ ਜਿਹੜੇ ਇਸ ਗੱਲ ਦੀ ਜਿਹੜੀ ਹੈਗੀ ਆ ਉਹ ਪੁਸ਼ਟੀ ਹੋ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹ ਉਹਨਾਂ ਨੇ ਕੀਤਾ ਕਾਰਾ। ਕੁਝ ਬੰਦੇ ਸਾਹਮਣੇ ਆਉਂਦੇ ਆ ਜਿਨ੍ਹਾਂ ਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ, ਦੋ ਬੰਦਿਆਂ ਦੀ ਸ਼ਾਇਦ। ਪਰ ਅੰਮ੍ਰਿਤਪਾਲ ਮੇਹਰੋਂ ਬਾਰੇ ਉਸ ਵੇਲੇ ਆਉਂਦੀ ਹੈ ਕਿ ਉਹ ਦੇਸ਼ ਛੱਡ ਕੇ ਜਾ ਚੁੱਕਿਆ।
ਹੂੰ।
ਇਹ ਪੁਲਿਸ ਵੱਲੋਂ ਹੀ ਮੈਂ ਸ਼ਾਇਦ ਇਸ ਤਰ੍ਹਾਂ ਦੀ ਜਿਹੜੀ ਗੱਲ ਆ ਸਾਹਮਣੇ ਲਿਆਂਦੀ ਗਈ ਸੀ ਕਿ ਉਹ DUBAI ਚਲੇ ਗਿਆ, ਭਾਰਤ ਛੱਡ ਗਿਆ।
ਜੀ। ਹੂੰ।
ਤੇ ਅੱਜ ਫਿਰ ਕਾਫੀ ਸਮੇਂ ਬਾਅਦ ਇਹ ਖਬਰ ਚਰਚਾ ਦੇ ਵਿੱਚ ਆਈ ਹੈ। ਸੂਤਰਾਂ ਦੇ ਅਨੁਸਾਰ ਇਹ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮੇਹਰੋਂ ਆ ਜਿਹੜੀ ਉਹਦੀ ਗ੍ਰਿਫਤਾਰੀ ਹੈ ਜਿਹੜੀ ਉਹ DUBAI ਦੇ ਵਿੱਚ ਹੋਈ ਹੈਗੀ।
ਹੂੰ।
ਹੁਣ ਜਿਵੇਂ ਤੁਸੀਂ ਕਿਹਾ ਵੀ ਅਧਿਕਾਰਤ ਤੌਰ ਤੇ ਤਾਂ ਹਜੇ ਕੁਝ ਨਹੀਂ ਪਤਾ ਲੱਗਿਆ, ਪਰ ਦਰਅਸਲ ਇਹਦੇ ਬਾਰੇ ਜੇ ਖਬਰ ਨਿਕਲ ਕੇ ਆਈ ਆ ਤਾਂ ਲੱਗਦਾ ਵੀ ਬਹੁਤ ਜਲਦੀ ਪੰਜਾਬ ਪੁਲਿਸ ਵੱਲੋਂ ਵੀ ਜਾਂ ਸਰਕਾਰ ਵੱਲੋਂ ਕੋਈ ਨਾ ਕੋਈ ਗੱਲ ਕਹੀ ਜਾਣੀ ਹੈ ਔਰ ਪਤਾ ਲੱਗਣਾ ਕਿ ਇਹਨਾਂ ਨੂੰ ਅੰਮ੍ਰਿਤਪਾਲ ਨੂੰ ਇੱਧਰ ਇੰਡੀਆ ਲਿਆਉਣ ਦੇ ਲਈ ਕੀ ਤਰੱਦਦ ਆ ਜਿਹੜੇ ਹੋ ਰਹੇ ਆ।
ਹੂੰ। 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 ਹੂੰ।
ਸ਼ਾਇਦ ਇਹ ਜਿਹੜੀ ਇਹਦੀ ਗ੍ਰਿਫਤਾਰੀ ਆ ਇੰਟਰਪੋਲ ਦੇ ਵਿੱਚ ਇਹਨੂੰ ਦਿੱਤਾ ਗਿਆ ਸੀ ਉਸ ਸਮੇਂ।
ਹੂੰ। ਹੂੰ।
ਸੋ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਜਿਸ ਤਰ੍ਹਾਂ ਦਾ ਇੱਕ ਕਾਨੂੰਨ ਹੈ ਅਪਰਾਧੀਆਂ ਨੂੰ ਫੜਨ ਦਾ ਜਾਂ ਦੂਸਰੇ ਮੁਲਕ ਦੇ ਹਵਾਲੇ ਕਰਨ ਦਾ, ਸੋ ਉਸ ਦੇ ਜ਼ਰੀਏ ਇਹ ਜਿਹੜੀ ਗ੍ਰਿਫਤਾਰੀ ਹੈ ਇਹ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ।
ਹੂੰ।
ਸੋ ਲੱਗਦਾ ਬਹੁਤ ਜਲਦੀ ਹੈ ਜਿਹੜਾ ਅਧਿਕਾਰਤ ਤੌਰ ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਨਿਕਲ ਕੇ ਸਾਡੇ ਸਾਹਮਣੇ ਆਊਗੀ। ਜੀ
ਜੀ, ਬਿਲਕੁਲ ਜਗਸੀਰ ਜੀ, ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ ਸੀ ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਅਲੱਗ ਹੀ ਸਿਨੈਰੀਓ ਬਣ ਗਿਆ ਸੀ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਬਹੁਤ ਸਾਰੇ ਮੁੰਡੇ ਕੁੜੀਆਂ ਰੀਲਸ ਬਣਾਉਂਦੇ ਨੇ, ਸ਼ਾਰਟਸ ਬਣਾਉਂਦੇ ਨੇ, ਬਹੁਤ ਸਾਰੀਆਂ ਵੀਡੀਓਜ਼ ਬਣਾਉਂਦੇ ਨੇ ਤੇ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਇਹ ਕੰਚਨ ਕੁਮਾਰੀ ਦਾ ਜੋ ਕਮਲ ਕੌਰ ਭਾਬੀ ਵਾਲਾ ਮਾਮਲਾ ਹੋਇਆ ਸੀ, ਨਾਲ ਦੀ ਨਾਲ ਹੋਰ ਬਹੁਤ ਸਾਰੇ ਇਨਫਲੂਐਂਸਰਸ ਨੂੰ ਇਸ ਤਰੀਕੇ ਦੇ ਨਾਲ ਧਮਕੀਆਂ ਦੇ ਦਿੱਤੀਆਂ ਗਈਆਂ ਸੀ ਕਿ ਨਤੀਜਾ ਆਹੀ ਭੁਗਤਣਾ ਪਊਗਾ। ਤਾਂ ਉਸ ਤੋਂ ਬਾਅਦ ਮੇਹਰੋਂ DUBAI ਚਲਾ ਜਾਂਦਾ ਹੈ। ਉਸ ਤੋਂ ਬਾਅਦ ਵੀਡੀਓ ਵੀ ਆਈ ਸੀ ਮੇਹਰੋਂ ਦੀ, ਖੁਦ ਲਾਈਵ ਹੋ ਕੇ ਵੀਡੀਓ ਬਣਾਈ ਗਈ ਸੀ ਮੇਹਰੋਂ ਦੇ ਵੱਲੋਂ। ਤਾਂ ਕਿਹਾ ਜਾ ਰਿਹਾ ਜੋ ਸੂਤਰਾਂ ਦੇ ਹਵਾਲੇ ਤੋਂ ਕਿ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਡਿਪੋਰਟ ਕੀਤਾ ਜਾਂਦਾ ਹੈ ਤੇ ਏਅਰਪੋਰਟ ਤੋਂ ਹੀ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਊਗੀ।
ਬਿਲਕੁਲ ਜੀ, ਹੁਣ ਇਹ ਅਜੇ ਪੁਸ਼ਟੀ ਨਹੀਂ ਹੋਈ ਵੀ ਉੱਥੋਂ ਗ੍ਰਿਫਤਾਰੀ ਜਿਹੜੀ ਇੰਟਰਪੋਲ ਦੇ ਰਾਹੀਂ ਹੋਈ ਆ, ਫਿਰ ਤਾਂ ਮੈਨੂੰ ਲੱਗਦਾ ਵੀ ਉਹ ਸਿੱਧਾ ਇੱਥੋਂ ਦੀ ਪੁਲਿਸ ਦੇ ਹਵਾਲੇ ਹੀ ਕਰਨਗੇ ਜੇ ਇੰਟਰਪੋਲ ਨੇ ਕੀਤੀ ਹੋਈ। ਜੇ ਕੋਈ ਉਹ ਯੂਏ ਦੀ ਪੁਲਿਸ ਨੇ ਫੜ ਕੇ ਮਤਲਬ ਉਹਨੂੰ ਡਿਪੋਰਟ ਕਰਨ ਵਾਲਾ ਮਾਮਲਾ ਹੋਇਆ ਤਾਂ ਫਿਰ ਉਹਨੂੰ ਉੱਥੋਂ ਜਹਾਜ਼ ਚੜ੍ਹਾ ਦਿੱਤਾ ਜਾਊਗਾ ਤੇ ਜਿੱਥੇ ਇੱਥੇ ਆਉਣ ਸਾਰ ਏਅਰਪੋਰਟ ਤੇ ਜਿਵੇਂ ਅੱਗੇ ਵੀ ਹੁੰਦਾ ਵੀ ਇਹਨਾਂ ਉਹ ਆਪਣੀ ਪੁਲਿਸ ਆ ਜਿਹੜੀ ਉਹ ਏਅਰਪੋਰਟ ਤੇ ਉਹਨੂੰ ਗ੍ਰਿਫਤਾਰ ਕਰ ਲੂਗੀ।
ਹਾਂਜੀ।
ਇਹ ਅਜੇ ਪੁਸ਼ਟੀ ਨਹੀਂ ਹੋ ਸਕੀ ਵੀ ਉਹਦੀ ਜਿਹੜੀ ਗ੍ਰਿਫਤਾਰੀ ਆ ਉਹ ਇੰਟਰਪੋਲ ਰਾਹੀਂ ਹੋਈ ਹੈ ਜਾਂ UAE ਜਿਹੜੀ ਉੱਥੋਂ ਦੀ ਸਥਾਨਕ ਪੁਲਿਸ ਆ ਉਹਨੇ ਫੜਿਆ ਹੈਗਾ ਉਹ, ਇਹ ਵੀ ਅਜੇ ਮਾਮਲਾ ਹੈਗਾ। ਪਰ ਉਦੋਂ ਜਿਹੜੀ ਤੁਸੀਂ ਗੱਲ ਉਸ ਦਿਨਾਂ ਦੇ ਸਿਨੈਰੀਓ ਦੀ ਕਰਦੇ ਹੋ ਖੁਸ਼ਬੂ, ਉਸ ਦਿਨਾਂ ਤਾਂ ਸੋਸ਼ਲ ਮੀਡੀਆ ਦੇ ਉੱਪਰ ਵੀ ਬੜੀ ਚਰਚਾ ਚੱਲੀ ਸੀ।
ਹੂੰ
ਕੁਝ ਲੋਕ ਕੰਚਨ ਕੁਮਾਰੀ ਦੇ ਹੱਕ 'ਚ ਆ ਗਏ ਸੀ, ਕੁਝ ਲੋਕ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਗਏ ਸੀ।
ਹੂੰ
ਬੜਾ ਮਤਲਬ ਉਹਨਾਂ ਦਿਨਾਂ ਦੇ ਵਿੱਚ ਭਖਿਆ ਸੀ ਮਾਮਲਾ। ਸੋ ਲੱਗਦਾ ਹੁਣ ਇਹ ਦੁਬਾਰਾ ਫੇਰ ਜਦੋਂ ਇਹ ਗ੍ਰਿਫਤਾਰੀ ਹੋਊ, ਇਹ ਮਾਮਲਾ ਇੱਕ ਵਾਰ ਫੇਰ ਉਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਦੇ ਸੁਰਖੀਆਂ ਬਣਨੀਆਂ ਇਹਦੀਆਂ, ਤੇ ਕੁਝ ਲੋਕਾਂ ਦੀਆਂ ਪੋਸਟਾਂ ਵਿਰੁੱਧ ਆਉਣਗੀਆਂ, ਕੁਝ ਦੀਆਂ ਹੱਕ 'ਚ ਆਉਣਗੀਆਂ।
ਬਿਲਕੁਲ
ਸੋ ਇਹ ਚਰਚਾ ਦੁਬਾਰੇ ਫੇਰ ਖੜੀ ਹੋ ਜਾਣੀ ਹੈ ਜੀ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ।
ਜੀ ਜੀ ਬਿਲਕੁਲ ਜਗਸੀਰ ਜੀ, ਹੁਣ ਦੇਖਣਾ ਹੋਊਗਾ ਕਿਉਂਕਿ ਹਲੇ ਤਾਂ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਦੇਖਣਾ ਹੋਏਗਾ ਕਿ ਹੁਣ ਅੱਗੇ ਨਿਕਲ ਕੇ ਕੀ ਸਾਹਮਣੇ ਆਉਂਦਾ ਹੈ, ਕਿਉਂਕਿ ਜਦੋਂ ਇੱਥੇ ਭਾਰਤ ਪੰਜਾਬ ਵਾਪਸ ਲਿਆਂਦਾ ਜਾਏਗਾ ਤਾਂ ਉਦੋਂ ਬਹੁਤ ਜ਼ਿਆਦਾ ਅਪਡੇਟਸ ਵੀ ਆਉਣਗੀਆਂ, ਬਹੁਤ ਜ਼ਿਆਦਾ ਮੁੱਦਾ ਵੀ ਗਰਮਾ ਸਕਦਾ ਹੈ ਜੇਕਰ ਸੱਚੀਓ ਇਸ ਤਰੀਕੇ ਦੇ ਨਾਲ ਅਰੈਸਟ ਹੁੰਦੀ ਹੈ ਤੇ ਡਿਪੋਰਟ ਕੀਤਾ ਜਾਂਦਾ ਹੈ। ਤਾਂ ਜੇਕਰ ਹੁਣ ਅਸੀਂ ਹਾਂਜੀ।
ਡਿਜੀਟਲ ਮੀਡੀਆ ਲਈ ਮਤਲਬ ਆਉਣ ਵਾਲੇ ਦਿਨ ਦੇ ਲਈ ਇੱਕ ਹੋਰ ਕੰਮ ਮਿਲ ਜਾਣਾ ਵੀ ਇਹਦੇ ਉੱਪਰ ਚੱਲੀ ਜਾਊ ਕਈ ਦਿਨ ਕੰਮ। ਹਾਂਜੀ
ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਹੈ। ਤੇ ਜੇਕਰ ਅਸੀਂ ਅੱਗੇ ਵੱਧਦੇ ਹਾਂ ਜਗਸੀਰ ਜੀ, ਇੱਕ ਮਾਮਲਾ ਜੋ ਬਹੁਤ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਇਹ ਮਾਮਲਾ ਗਰਮਾਇਆ ਹੋਇਆ ਸੀਗਾ ਕਿ 328 ਪਾਵਨ ਸਰੂਪਾਂ ਦਾ ਮਾਮਲਾ, ਉਹ ਮਾਮਲਾ ਹੁਣ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਮਾਨ ਹੋਰਾਂ ਦੇ ਵੱਲੋਂ ਚੁੱਕਿਆ ਜਾਂਦਾ, ਮਤੇ ਦਿਖਾਏ ਜਾਂਦੇ ਨੇ 2020 ਦੇ, ਤਾਂ ਜੋ ਧਾਮੀ ਨੇ SGPC ਪ੍ਰਧਾਨ ਉਹਨਾਂ ਦੇ ਵੱਲੋਂ ਅਲੱਗ ਬਿਆਨ ਦਿੱਤਾ ਜਾਂਦਾ, ਤਾਂ ਹੁਣ ਕਾਰਵਾਈ ਹੋ ਗਈ ਹੈ, FIR ਬਾਦਲਾਂ ਦੇ ਕਰੀਬੀ ਤੇ ਹੋਈ ਹੈ ਜੋ CA ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਤੇ ਦੂਜੇ ਪਾਸੇ ਜੋ ਮੇਰੇ ਖਿਆਲ SGPC ਦੇ ਵਿੱਚ ਵੀ ਉਹੀ ਅਕਾਊਂਟਸ ਦਾ ਕੰਮ ਦੇਖਦਾ ਹੈ, ਤਾਂ ਕੋਹਲੀ ਤੇ ਪਰਚਾ ਦਰਜ ਹੋ ਗਿਆ, ਟੰਗਿਆ ਗਿਆ ਕੋਹਲੀ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਇਹ ਮਾਮਲਾ ਕਾਫੀ ਪੁਰਾਣਾ ਗਾ, ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ 10-15 ਸਾਲ ਹੋ ਗਏ।
ਹੂੰ
ਜੇ ਗੱਲ ਨੂੰ ਇਸ ਨੂੰ ਪੂਰੀ ਨੂੰ ਦੇਖੀਏ ਤਾਂ ਸ਼ਾਇਦ ਇਹ
ਬਿਲਕੁਲ। ਹੂੰ
2009 ਦੇ ਵਿੱਚ ਇਹਨੂੰ ਉੱਤੇ ਜਿਹੜਾ ਅਪਾਇੰਟ ਕੀਤਾ ਸੀ, ਜਦੋਂ ਇਹਦੀ 3.5 ਲੱਖ ਰੁਪਈਆ ਤਨਖਾਹ ਲਾਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ। ਸੋ ਉਦੋਂ ਬੜਾ ਰੌਲਾ ਪਿਆ ਸੀਗਾ ਵੀ ਇੰਨੀ ਵੱਡੀ ਤਨਖਾਹ ਇੱਕ ਬੰਦੇ ਨੂੰ ਲਾਈ ਗਈ ਆ।
ਹੂੰ
ਪਰ ਹੁਣ ਉਹ ਤਨਖਾਹ ਦਾ ਬਾਅਦ 'ਚ ਪਤਾ ਲੱਗਿਆ ਵੀ ਬੰਦਾ ਹੁਣ ਕੰਮ ਹੀ ਬਹੁਤ ਕਰਦਾ ਸੀਗਾ ਜੀ, ਫਿਰ ਉਹਨੂੰ ਤਨਖਾਹ ਤਾਂ ਉਨੀ ਮਿਲਣੀ ਆ।
ਹੂੰ
ਗੱਲ ਤਾਂ ਸ਼੍ਰੋਮਣੀ ਕਮੇਟੀ ਦੀ ਥੋੜ੍ਹੀ ਸੀਗੀ, ਗੱਲ ਤਾਂ ਹੁਣ ਔਰਬਿਟ ਦਾ ਹਿਸਾਬ ਕਿਤਾਬ ਦੇਖਣਾ ਸੀ ਉਹਨੇ, ਬਾਦਲਾਂ ਦਾ ਵੀ ਕਹਿੰਦੇ ਹਿਸਾਬ ਕਿਤਾਬ ਉਹੀ ਦੇਖਦਾ ਸੀਗਾ।
ਹੂੰ
ਇੱਥੋਂ ਤੱਕ ਕਿ ਕਿਸੇ ਚੈਨਲ ਦਾ ਵੀ ਬਾਹਰ ਉਹਦਾ ਜੁਗਾੜ ਸੀ ਜਿਹੜਾ, ਉਹ ਸਾਰਾ ਉਹੀ ਦੇਖਦੇ ਰੱਖਦਾ ਸੀ, ਸਾਰਾ ਹਿਸਾਬ ਕਿਤਾਬ ਮਤਲਬ ਉਹੀ ਰੱਖ ਰਿਹਾ ਸੀਗਾ।
ਹੂੰ ਹੂੰ
ਪਰ ਇੰਨੇ ਕੰਮਾਂ ਦੀ ਇੰਨੀ ਕੁ ਤਨਖਾਹ ਤਾਂ ਬਣਦੀ ਹੋਈ ਸੀ ਜਿੰਨੀ ਕੁ ਲਾਈ ਗਈ ਉਹਦੀ।
ਹਾਂਜੀ।
ਸੋ ਤਨਖਾਹ ਦਾ ਬੜਾ ਉਦੋਂ ਰੌਲਾ ਪੈਂਦਾ ਰਿਹਾ ਤੇ ਉਹ ਹੌਲੀ ਹੌਲੀ ਹੁਣ ਮਤਲਬ ਕਿਹਾ ਇਹ ਜਾਂਦਾ ਸੀਗਾ ਵੀ ਜਿਹੜਾ ਸ਼੍ਰੋਮਣੀ ਕਮੇਟੀ ਦੇ ਅੰਦਰਲਾ ਸਿਸਟਮ ਹੈ ਉਹਨੂੰ ਸਹੀ ਕਰਨਾ ਗਾ, ਉਹ ਖਾਤੇ ਖੂਤਿਆਂ ਦਾ ਮਤਲਬ ਨਹੀਂ ਹਿਸਾਬ ਕਿਤਾਬ ਆਉਂਦਾ ਜੀ ਉਹਦੇ ਵਿੱਚ।
ਹੂੰ
ਇਹ ਇਸ ਕਰਕੇ ਲਾਇਆ ਗਿਆ ਵੀ ਬੜਾ ਕੰਪਿਊਟਰੀਕਰਨ ਕਰਨਾ ਸੀ ਸਾਰਾ ਸਿਸਟਮ, ਉਹ ਜਿਹੜਾ ਹੈਗਾ ਆਨਲਾਈਨ ਲੈ ਕੇ ਆਉਣਾ ਸੀਗਾ, ਉਹ ਸਾਰਾ ਕੁਝ ਕਰਨ ਦੇ ਲਈ ਇਹਦੀ ਅਪਾਇੰਟਮੈਂਟ ਆ ਜਿਹੜੀ ਹੋਈ ਸੀਗੀ। ਤੇ ਉਦੋਂ ਜਦੋਂ ਫਿਰ ਹੁਣ ਉਹ ਮਾਮਲਾ ਆਇਆ 328 ਸਰੂਪਾਂ ਵਾਲਾ, ਉਹਦੇ ਵਿੱਚ ਫਿਰ ਇਹ ਚਰਚਾ ਚ ਆ ਗਈ ਤੇ ਉਸ ਤੋਂ ਬਾਅਦ ਇਹਦੀਆਂ ਸੇਵਾਵਾਂ ਵੀ 2020 ਦੇ ਵਿੱਚ ਇਹ ਖਤਮ ਕਰਤੀਆਂ ਸੀਗੀਆਂ ਉਸ ਤੋਂ ਬਾਅਦ 10-11 ਸਾਲ। ਤੇ ਇਹ ਵੀ ਕਿਹਾ ਗਿਆ ਸੀਗਾ ਵੀ ਇਹਨੂੰ ਜਿਹੜਾ ਪੈਸਾ ਦਿੱਤਾ ਉਹਦਾ 75% ਪੈਸਾ ਜਿਹੜਾ ਉਹ ਵਾਪਸ ਲਿਆ ਜਾਵੇ ਇਹ ਤੋਂ, ਜਿੰਨਾ ਸ਼੍ਰੋਮਣੀ ਕਮੇਟੀ ਨੇ ਦੇ ਦਿੱਤਾ ਇਹਨੂੰ। ਉਹ ਪਤਾ ਨਹੀਂ ਹੁਣ ਆਇਆ ਜਾਂ ਨਹੀਂ ਆਇਆ ਜਾਂ ਹੁਣ ਆਊਗਾ, ਉਹਦਾ ਹਜੇ ਕੁਛ ਨਹੀਂ ਪਤਾ ਹੈ। ਹੁਣ ਇਹ ਵੀ ਗੱਲ ਚੱਲਦੀ ਹੈ ਕਿਉਂਕਿ ਅੱਜ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈਗਾ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹੜੇ ਕਿ ਉਸ ਸਮੇਂ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਇਹਨਾਂ ਰੌਲਿਆਂ ਘਚੋਲਿਆਂ ਦੇ ਵਿੱਚ ਉਹਨਾਂ ਦਾ ਕਾਫੀ ਜੋ ਮਤਲਬ ਯੋਗਦਾਨ ਕਹਿ ਦਈਏ ਜਾਂ ਉਸ ਸਮੇਂ ਉਹਨਾਂ ਦੇ ਸਮੇਂ ਹੋਏ ਇਹ ਰੌਲੇ ਘਚੋਲੇ ਜਦੋਂ ਪਏ ਨੇਗੇ। ਸੋ ਅੱਜ ਉਹਨਾਂ ਨੇ ਬੜੀ ਇੱਕ ਸਪਸ਼ਟ ਗੱਲ ਕਹੀ ਹੈ ਵੀ 328 ਸਰੂਪਾਂ ਵਾਲੇ ਮਾਮਲੇ ਤੇ ਜਿਹੜੀ ਕਾਰਵਾਈ ਆ ਉਹ ਇਸ ਕੋਹਲੀ ਸਾਹਿਬ ਤੇ ਹੁੰਦੀ ਸੀ, ਸਤਿੰਦਰ ਸਿੰਘ ਕੋਹਲੀ ਨੇ ਜਿਹੜੇ, ਤੇ ਜੇ ਇਹ ਕੋਹਲੀ ਸਾਹਿਬ ਨੂੰ ਬਚਾਉਣ ਦੀ ਚੱਕਰ 'ਚ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਾ ਮਾਮਲਾ ਉਲਝਾ ਲਿਆ। ਅੱਜ ਮਤਲਬ ਉਹਨਾਂ ਦਾ ਕਹਿਣਾ ਇਹ ਹੈ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਉਹਨਾਂ ਨੂੰ ਇਹ ਜਿਹੜੇ ਹੈਗੇ ਨੇ SS Kohli ਤੇ ਇਹਨਾਂ ਦੇ ਸੀਗੀ ਉਹ SS Kohli and associate firm ਇਹਨਾਂ ਦੀ ਜਿਹੜੀ ਸੀ ਉਹਦਾ ਨਾਮ ਸੀ, ਇਹਨੂੰ ਜਿਹੜਾ ਉਹ ਠੇਕਾ ਦਿੱਤਾ ਗਿਆ ਸੀ ਜਾਂ ਕਹਿ ਸਕਦੇ ਆਪਾਂ ਜਾਂ ਉਹ ਤਨਖਾਹ ਤੇ ਲਾਇਆ ਗਿਆ ਸੀ ਉਹਨਾਂ ਨੂੰ। ਤੇ ਉਹ ਕਹਿੰਦੇ ਵੀ ਇਹਨਾਂ ਦੇ ਕਾਰਨ ਹੀ ਸਾਰੇ ਦਾ ਸਾਰਾ ਮਾਮਲਾ ਜਿਹੜਾ ਉਲਝਿਆ ਗਾ। ਅਸਲ 328 ਸਰੂਪਾਂ ਵਾਲਾ ਮਾਮਲਾ ਉਦੋਂ ਹੀ ਸੁਲਝ ਜਾਣਾ ਸੀਗਾ ਜੇ ਕੋਹਲੀ ਸਾਹਿਬ ਨਾ ਫਸਦੇ ਹੁੰਦੇ। ਤੇ ਇਹਨੂੰ ਫਸਣ ਦੇ ਚੱਕਰ 'ਚ ਹੀ ਫਿਰ ਉਦੋਂ FIR ਜਿਹੜੀ ਨਹੀਂ ਕਰਾਈ ਗਈ, ਜਿਹੜਾ ਪੁਲਿਸ ਕੋਲੇ ਮਾਮਲਾ ਲਿਜਾਣ ਦੀ ਗੱਲ ਕੀਤੀ ਸੀ ਨਾ ਜਿਹੜੀ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਕਿ ਉਸ ਸਮੇਂ SGPC ਦੇ ਪ੍ਰਧਾਨ ਸੀਗੇ, ਤੇ ਉਹਨਾਂ ਕੋਲੇ ਜਦੋਂ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, ਕਿਉਂਕਿ ਅਸਲ ਦੇ ਵਿੱਚ ਰੌਲਾ ਪਿਆ ਸੀਗਾ, ਇੱਕ ਸਟੋਰ ਕੀਪਰ ਸੀ ਕਮਲਜੀਤ ਸਿੰਘ, ਉਹ ਸੇਵਾ ਮੁਕਤ ਹੋਇਆ ਸੀ। ਜਦੋਂ ਉਸ ਤੋਂ ਬਾਅਦ ਹਿਸਾਬ ਕਿਤਾਬ ਮਿਲਾਉਣ ਲੱਗੇ ਉਦੋਂ 328 ਸਰੂਪਾਂ ਵਾਲਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਮਤਲਬ ਗੱਲ ਬਾਹਰ ਨਿਕਲਿਆ ਹੀ, ਰੌਲਾ ਪੈ ਗਿਆ ਇਸ ਗੱਲ ਦਾ। ਪਹਿਲਾਂ ਤਾਂ ਇਹਨੂੰ ਅੰਦਰ ਦੱਬਣ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਮਾਮਲਾ ਬਾਹਰ ਨਿਕਲਿਆ, ਅਖਬਾਰਾਂ ਦੇ ਵਿੱਚ ਆ ਗਈ ਗੱਲ, ਤਾਂ ਫਿਰ ਇਹਦੇ ਤੇ ਸ਼੍ਰੋਮਣੀ ਕਮੇਟੀ ਨੇ ਜਾਂਚ ਕਰਾਉਣ ਦਾ ਮਸਲਾ ਅਕਾਲ ਤਖਤ ਸਾਹਿਬ ਕੋਲੇ ਚਲਿਆ ਗਿਆ। ਅਕਾਲ ਤਖਤ ਸਾਹਿਬ ਦੇ ਵਿੱਚੋਂ ਕਿਹਾ ਗਿਆ ਵੀ ਇਹਨੂੰ ਦੇਖਿਆ ਜਾਵੇ ਕਿਉਂਕਿ ਰੌਲਾ ਜ਼ਿਆਦਾ ਪੈ ਗਿਆ। ਅਕਸਰ ਇਹ ਗੱਲ ਹੁੰਦੀ ਹੈ ਵੀ ਜਦੋਂ ਬਹੁਤਾ ਰੌਲਾ ਪੈ ਜੇ, ਨਾ ਕਿਸੇ ਤੋਂ ਲੋਟ ਆਵੇ, ਜਾਂ ਇਹ ਉਹ ਸ਼੍ਰੋਮਣੀ ਕਮੇਟੀ ਆ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਫਿਰ ਉਹ ਅਕਾਲ ਤਖਤ ਵਾਲੇ ਪਾਸੇ ਭੇਜ ਦਿੰਦੇ ਵੀ ਉੱਧਰੋਂ ਇਹਨੂੰ ਸੈੱਟ ਕਰ ਲਓ ਕੰਮ ਨੂੰ। ਤੇ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ। ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਅਸੀਂ ਉਦੋਂ ਗਿਆਨੀ ਹਰਪ੍ਰੀਤ ਸਿੰਘ, ਹੁਣ ਇਹਨਾਂ ਨੇ ਬਣਾਤਾ ਮਤਲਬ ਇਹਦੇ ਲਈ ਜਾਂਚ ਲਈ ਕਮਿਸ਼ਨ ਬਣਾਤਾ ਕਿ ਵੀ ਇਹਦਾ ਜਾਂਚ ਕੀਤੀ ਜਾਵੇ।
ਤੇ ਉਹਦੇ ਵਿੱਚੋਂ ਵੀ ਜਿਹੜੇ ਉਹ ਬੀਬੀ ਜੱਜ ਸੀ, ਉਹ ਤਾਂ ਸ਼ਾਇਦ ਉਦੋਂ ਕਰੋਨਾ ਵੀ ਚੱਲਦਾ ਸੀ ਉਹਨਾਂ ਦਿਨਾਂ ਦੇ ਵਿੱਚ, ਉਹ ਤਾਂ ਉਹ ਕਰੋਨਾ ਦੇ ਕਰਕੇ ਜਵਾਬ ਦੇ ਗਈ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਫਿਰ ਇਹ ਇੱਕ ਰਹਿ ਗਏ ਸੀ ਉਹਦੇ ਵਿੱਚ ਐਡਵੋਕੇਟ ਈਸਰ ਸਿੰਘ, ਉਹਨਾਂ ਨੂੰ ਦੇ ਦਿੱਤੀ ਗਈ ਇਹ ਜਾਂਚ। ਉਹਨਾਂ ਦੇ ਨਾਲ ਦੋ ਬੀਬੀਆਂ ਸੀਗੀਆਂ ਜਿਹੜੀਆਂ ਕਿ ਐਡਵੋਕੇਟ ਸੀਗੀਆਂ, ਇੱਕ ਸ਼ਾਇਦ ਮਤਲਬ CA ਸੀਗੀ, ਖਾਤਾ ਖੂਤਿਆਂ ਬਾਰੇ ਚੰਗੀ ਤਰ੍ਹਾਂ ਨੌਲੇਜ ਰੱਖਦੇ ਸੀ। ਉਹਨਾਂ ਨੇ ਫਿਰ ਸਾਰੀ ਜਾਂਚ ਪੜਤਾਲ ਕੀਤੀ, ਸਾਰਾ ਕੁਝ ਫਰੋਲਿਆ ਤੇ ਉਹ ਜਾਂਚ ਜਿਹੜੀ ਆ ਉਹ ਕਰਕੇ ਸ਼੍ਰੋਮਣੀ ਕਮੇਟੀ ਨੂੰ ਦਿੱਤੀ। ਸ਼੍ਰੋਮਣੀ ਕਮੇਟੀ ਨੇ ਕੋਲੇ ਆਈ ਤਾਂ ਸ਼੍ਰੋਮਣੀ ਕਮੇਟੀ ਦੇ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਨੇ ਉਸ ਦਿਨ ਮਤਲਬ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹਦਾ ਪਹਿਲਾਂ ਤਾਂ ਉਹਦਾ thanks ਕੀਤਾ ਵੀ ਬਹੁਤ ਵਧੀਆ ਤੁਸੀਂ ਕੰਮ ਕੀਤਾ ਜੀ, ਜਾਂਚ ਕਰਕੇ ਸਾਨੂੰ ਦਿੱਤੀ ਹੈ ਤੇ ਸਾਡਾ ਭਾਰ ਹੌਲਾ ਹੋ ਗਿਆ ਇਹ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਕੁਝ ਕਰਕੇ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਉਦੋਂ ਜਨਰਲ ਸੈਕਟਰੀ ਸੀ, ਇਹਨਾਂ ਨੂੰ ਕਹਿਤਾ ਵੀ ਤੁਸੀਂ ਇਹਦੇ ਤੇ ਮਾਮਲਾ ਦਰਜ ਕਰਾਓ, ਜਿਹੜਾ ਵਿਭਾਗੀ ਕਾਰਵਾਈ ਵੀ ਕਰੂ ਸ਼੍ਰੋਮਣੀ ਕਮੇਟੀ ਔਰ ਇਹਦੇ ਤੇ ਫੌਜਦਾਰੀ ਮਾਮਲਾ ਵੀ, ਇਹਦੀ FIR ਕਰਾਓ, ਜਿਹੜਾ ਇਹ ਕੋਈ ਇਹ ਘਪਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਉਸ ਰਿਪੋਰਟ ਦੇ ਅਨੁਸਾਰ, ਜਿਹੜੇ 16 ਜਣੇ ਹੁਣ FIR ਚ ਆਏ ਨੇਗੇ, ਇਹ ਇਹਨਾਂ 16 ਦੇ ਉੱਪਰ ਹੀ।
ਹੂੰ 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 ਜੀ। ਹੂੰ
ਤੇ ਉਹ ਤੋਂ ਬਾਅਦ ਮਤਲਬ ਜਦੋਂ ਕਹਿੰਦੇ ਮਤਲਬ ਪਤਾ ਲੱਗਿਆ ਵੀ ਇਹ ਤਾਂ ਸਾਰਾ ਜਿਹੜੀ ਗਾਜ ਹੈ ਤਾਂ ਕੋਹਲੀ ਸਾਹਿਬ ਵਾਲੇ ਪਾਸੇ ਚਲਿਆ ਜਾਂਦਾ ਸਾਰਾ ਸਿਸਟਮ, ਜੇ FIR ਦਰਜ ਹੋਊਗੀ ਤਾਂ ਫਸਣਾ ਤਾਂ ਕੋਹਲੀ ਸਾਹਿਬ ਨੇ ਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹ ਉੱਪਰੋਂ ਆਰਡਰ ਆ ਗਏ ਵੀ ਨਹੀਂ ਨਹੀਂ, ਕੋਹਲੀ ਸਾਹਿਬ ਨਹੀਂ ਫਸਣੇ ਚਾਹੀਦੇ ਹੈਗੇ, ਇਹਨੂੰ ਮਾਮਲੇ ਨੂੰ ਦੱਬੋ ਕਿਸੇ ਤਰੀਕੇ ਦੇ ਨਾਲ।
ਹੂੰ
ਫਿਰ 4 ਕੁ ਦਿਨਾਂ ਬਾਅਦ ਫਿਰ ਪ੍ਰੈਸ ਕਾਨਫਰੰਸ ਹੁੰਦੀ ਆ, ਉੱਥੇ ਫਿਰ ਇਹੀ ਕੰਮ ਮਤਲਬ ਜਿਹੜੇ ਹੁਣ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਸ ਸਮੇਂ ਇਹ ਸੀਗੇ ਜਨਰਲ ਸੈਕਟਰੀ ਸੀਗੇ, ਤੇ ਇਹਨਾਂ ਨੇ ਉਸ ਸਮੇਂ ਫਿਰ ਆ ਕੇ ਕਹਿਤਾ ਵੀ ਦੇਖੋ ਜੀ FIR ਨਹੀਂ ਕਰਾਵਾਂਗੇ, ਜਾਂਚ ਸ਼੍ਰੋਮਣੀ ਕਮੇਟੀ ਹੀ ਕਰਾਊਗੀ, ਸ਼੍ਰੋਮਣੀ ਕਮੇਟੀ ਇਸ ਮਾਮਲੇ ਨੂੰ ਪੁਲਿਸ ਕੋਲੇ ਨਹੀਂ ਲੈ ਕੇ ਜਾਂਦੀ ਹੈਗੀ। ਤੇ ਉਦੋਂ ਬਾਅਦ ਜਾਂਚ ਕਿਹੜੀ ਹੋਣੀ ਸੀਗੀ, ਚਲੋ ਜੀ ਥੋੜ੍ਹਾ ਬਹੁਤ ਜਿਵੇਂ ਸ਼੍ਰੋਮਣੀ ਕਮੇਟੀ ਦਾ ਹੁੰਦਾ, ਇਹਨਾਂ ਨੇ ਦੱਬ ਦਬਾ ਕੇ ਵਿੱਚ ਹੀ ਕੁਛ ਨਾ ਕੁਛ ਉਹਨਾਂ ਤੇ ਵਿਭਾਗੀ ਕਾਰਵਾਈਆਂ ਕਰਤੀਆਂ। ਤੇ ਹੁਣ ਉਹ ਨਾ ਤਾਂ ਉਹ ਪਤਾ ਲੱਗਿਆ ਵੀ ਉਹ ਜਿਹੜਾ 75% ਰੁਪਈਆ ਸੀ ਉਹ ਵਾਪਸ ਆਇਆ ਕੋਹਲੀ ਸਾਹਿਬ ਤੋਂ ਜਾਂ ਨਹੀਂ ਆਇਆ, ਉਹਦਾ ਨਹੀਂ ਕੁਛ ਪਤਾ ਲੱਗਿਆ।
ਹੂੰ
ਉਸ ਤੋਂ ਬਾਅਦ ਇਹ ਸਾਰਾ ਮਾਮਲਾ ਦੱਬਤਾ। ਪਰ ਸਿੱਖ ਸੰਗਤ ਉਦੋਂ ਚਾਹੁੰਦੀ ਸੀਗੀ ਵੀ ਇਹ ਮਾਮਲਾ ਜਿਹੜਾ ਆ ਪੁਲਿਸ ਕੋਲੇ ਜਾਵੇ ਔਰ ਇਹਦੀ ਜਾਂਚ ਹੋਵੇ, ਅਸਲ ਦੇ ਵਿੱਚ ਪਤਾ ਤਾਂ ਲੱਗੇ ਕੌਣ ਕਿੱਥੋਂ ਕੀ ਕੁਝ ਹੋਇਆ, ਕਿਉਂਕਿ ਆਪਾਂ ਅੱਗੇ ਵੀ ਜ਼ਿਕਰ ਕਰਕੇ ਹਟੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜਾ ਇੱਕ ਵੀ ਸਰੂਪ ਆ ਉਹ ਇੱਦਾਂ ਥੋੜ੍ਹੀ ਚਲਿਆ ਜਾਂਦਾ ਵੀ ਕਿਸੇ ਨੂੰ ਤੁਸੀਂ ਗੱਡੀ 'ਚ ਰੱਖ ਦਿਓਗੇ ਜਾਂ ਕਿੱਦਾਂ ਚਲਿਆ ਜਾਊਗਾ, ਉਹਨੂੰ ਲਿਜਾਣ ਦਾ ਵਿਧੀ ਵਿਧਾਨ ਆ ਪੂਰਾ ਵੀ ਇਹ ਕਿਵੇਂ 328 ਸਰੂਪ ਚਲੇ ਗਏ।
ਹੂੰ
ਸਿੱਖ ਸੰਗਤ ਜਾਣਨਾ ਚਾਹੁੰਦੀ ਸੀਗੀ। ਜਦੋਂ ਇਹ ਕੁਝ ਹੋ ਰਿਹਾ ਸੀਗਾ, ਜਿੱਦਾਂ ਧਾਮੀ ਸਾਹਿਬ ਨੇ ਆਹ ਕਰਿਆ ਮਤਲਬ ਵੀ ਨਹੀਂ ਜੀ ਇਹ ਪੁਲਿਸ ਕੋਲੇ ਨਹੀਂ ਜਾਊਗਾ, ਇਹਨਾਂ ਦਿਨਾਂ ਦੇ ਵਿੱਚ ਉੱਥੇ ਧਰਨਾ ਵੀ ਲੱਗਿਆ ਰਿਹਾ ਤੇ ਜਸ਼ਨ ਸਮੁੰਦਰੀ ਹਾਲ ਦੇ ਬਾਹਰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਉੱਥੇ ਧਰਨਾ ਵੀ ਲੱਗਿਆ ਰਿਹਾ।
ਹੂੰ
ਸਿੱਖ ਸੰਗਤ ਨੇ ਧਰਨਾ ਲਾਇਆ, ਪਰ ਉਹ ਵੀ ਬਾਅਦ ਦੇ ਵਿੱਚ ਫਿਰ ਇਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਟਾਸਕ ਫੋਰਸ ਤੋਂ ਕੁੱਟ ਕਟਾ ਕਰਕੇ ਉਹ ਕਢਾ ਤੇ ਬੰਦੇ ਜਿਹੜੇ ਧਰਨਾ ਦਿੰਦੇ ਸੀ ਬਾਹਰ ਕੱਢਤੇ। ਉਹਦੇ ਵਿੱਚ ਬਹੁਤ ਸਾਰੇ ਬੰਦਿਆਂ ਦੇ ਉੱਪਰ ਜਿਹੜਾ ਪਰਚੇ ਦਰਜ ਕਰਾਤੇ ਸ਼੍ਰੋਮਣੀ ਕਮੇਟੀ ਨੇ, 307 ਦੇ ਪਰਚੇ ਵੀ ਦਰਜ ਚੱਲ ਰਹੇ ਨੇ ਸੁਖਜੀਤ ਸਿੰਘ ਖੋਸੇ ਵਰਗਿਆਂ ਤੇ ਉਹ ਪਰਚੇ।
ਹੂੰ।
ਤੇ ਉਹ ਮਤਲਬ ਮਾਮਲਾ ਅਸਲ ਦੇ ਵਿੱਚ ਅੱਜ ਜਦੋਂ ਹੁਣ ਇਹਨਾਂ ਦੀ ਇੱਧਰੋਂ ਗ੍ਰਿਫਤਾਰੀ ਹੁੰਦੀ ਆ ਤੇ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਜਿਹੜੇ ਕਿ ਅੱਜ ਕੱਲ੍ਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਹੁਣ ਗੱਲ ਕਲੀਅਰ ਕੀਤੀ ਵੀ ਅਸਲ ਦੇ ਵਿੱਚ ਮਾਮਲਾ ਇਹ ਸੀ ਵੀ ਇਹ ਕੋਹਲੀ ਸਾਹਿਬ ਵਾਲੇ ਪਾਸੇ ਜਾਂਦਾ ਸੀ ਕੰਮ, ਤੇ ਇਸ ਕਰਕੇ ਹੀ ਮਤਲਬ ਇਹ ਜਿਹੜਾ ਉਸ ਸਮੇਂ ਨਹੀਂ ਇਹਨਾਂ ਨੂੰ ਮਤਲਬ ਜਿਹੜਾ ਕੋਈ ਇਹਨਾਂ ਤੇ ਕਾਰਵਾਈ ਹੋਈ ਹੈਗੀ।
ਜੀ।
ਤੇ ਹੁਣ ਸ਼੍ਰੋਮਣੀ ਕਮੇਟੀ ਦੇ ਖਾਤੇ ਨੂੰ ਸੰਭਾਲਦੇ ਸੀਗੇ ਇਹ, ਉਹ ਹੁਣ ਸਾਰਾ ਕੁਝ ਇਹਨਾਂ ਨੂੰ ਦੱਸਣਾ ਤਾਂ ਪੈਣਾ ਹੀ ਹੈ ਜਦੋਂ, ਕਿਉਂਕਿ ਰੌਲਾ ਹੁਣ ਵੀ ਇਸੇ ਗੱਲ ਦਾ ਹੀ ਪੈ ਰਿਹਾ ਸੀਗਾ ਜ਼ਿਆਦਾ, ਮੈਨੂੰ ਲੱਗਦਾ ਰੌਲਾ ਇਸੇ ਗੱਲ ਤੇ ਹੀ ਪੈ ਰਿਹਾ ਸੀਗਾ ਵੀ ਹੁਣ ਜਿਹੜੀ FIR ਹੋਈ ਆ ਉਹ ਵੀ ਇੱਧਰ ਜਾਂਦੀ ਹੈ ਵੀ ਪਰਦੇ ਬਹੁਤੇ ਖੋਲਣਗੇ, ਤੇ ਇਹਨੂੰ ਫਿਰ ਕਹਿ ਰਹੇ ਸੀ ਧਰਮ ਦੇ ਵਿੱਚ ਦਖਲਅੰਦਾਜ਼ੀ ਹੈਗੀ ਜਿਹੜਾ ਇਹ ਪਰਚਾ ਜਾਂ ਹੋਇਆ ਗਾ।
ਹੂੰ। ਹੂੰ। ਹੂੰ।
ਹਾਲਾਂਕਿ ਇਹ ਪਰਚਾ ਹੋਇਆ ਜਿਹੜਾ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨਾਲ, ਕਿਉਂਕਿ ਉਹ ਜਿਹੜੀ ਸੰਗਤ ਬੈਠੀ ਸੀਗੀ ਬਾਹਰ ਧਰਨੇ ਤੇ ਲੰਮੇ ਸਮੇਂ ਤੋਂ, ਗਿਆਨੀ ਬਲਦੇਵ ਸਿੰਘ ਵਡਾਲਾ ਹੋਣੀ ਬਾਹਰ ਜਿੱਥੇ ਆਪਾਂ ਗਲਿਆਰੇ ਦੇ ਗਲਿਆਰਾ ਸ਼ੁਰੂ ਹੁੰਦਾ ਗਾ, ਜਿਹੜੀ ਉਹ ਵਿਰਾਸਤੀ ਗਲੀ ਸ਼ੁਰੂ ਹੁੰਦੀ ਹੈਗੀ ਜਿੱਥੇ ਬੁੱਤ ਲੱਗਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ, ਸਾਰਾਗੜ੍ਹੀ ਗੁਰਦੁਆਰੇ ਦੇ ਕੋਲੇ, ਉੱਥੇ ਉਹਨਾਂ ਨੇ ਤੰਬੂ ਲਾ ਕੇ ਲਗਾਤਾਰ ਇਹ ਜਿਹੜਾ ਉੱਥੇ ਮੋਰਚਾ ਲਾਇਆ ਹੋਇਆ ਸੀਗਾ ਕਈ ਲੰਮੇ ਸਮੇਂ ਤੋਂ, ਤਕਰੀਬਨ ਕਈ ਸਾਲ ਵਾਂਗੂ ਲੱਗ ਗਏ ਉਹਨਾਂ ਨੂੰ।
ਹੂੰ। ਹਾਂਜੀ।
ਤੇ ਉਹਨਾਂ ਨੇ ਫਿਰ ਇਹ ਮਾਮਲਾ ਹਾਈ ਕੋਰਟ 'ਚ ਲੈ ਕੇ, ਹੁਣ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਪਰ ਇਹ ਜਿਹੜਾ ਮਾਮਲਾ ਦਰਜ ਹੋਇਆ ਹੈਗਾ। 2003 ਦੇ ਵਿੱਚ ਵੀ ਪੰਜਾਬ ਵਿਜੀਲੈਂਸ ਬਿਊਰੋ ਨੇ ਉਦੋਂ ਜਦੋਂ ਇੱਕ ਬਾਦਲ ਪਰਿਵਾਰ ਨਾਲ ਸੰਬੰਧਿਤ ਮਨੀ ਲਾਂਡਰਿੰਗ ਦੇ ਦੋਸ਼ਾਂ 'ਚ ਵੀ ਇਹਦੇ ਵਿਰੁੱਧ ਜਿਹੜਾ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਹੋਇਆ ਸੀਗਾ, ਅੱਜ ਉਹ ਵੀ ਇਹਦੇ ਵਿੱਚ ਆਉਂਦਾ ਵੀ ਇਹਦੇ ਤੇ ਕੋਈ ਵੀ ਮਾਮਲਾ ਸੀਗਾ।
ਹੂੰ। ਹੂੰ।
ਤੇ ਇਹ ਹੁਣ ਦੇਖਦੇ ਹਾਂ ਜੀ ਇਹਦੇ ਵਿੱਚੋਂ ਹੁਣ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿ ਰਹੇ ਨੇ ਕਿ ਉਹ 328 ਸਰੂਪਾਂ ਵਾਲਾ ਮਾਮਲਾ, ਉਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਹੈਗਾ ਜਦੋਂ ਹੁਣ ਇਹਨਾਂ ਦੀ ਗ੍ਰਿਫਤਾਰੀ ਹੋਈ ਆ, ਤੋਂ ਨਿਕਲੂਗਾ ਕਾਫੀ ਕੁਝ, ਮਤਲਬ ਜਿਸ ਤਰ੍ਹਾਂ ਦੀ ਇਹ ਗੱਲ ਆ ਰਹੀ ਹੈ ਨਾ ਬਾਹਰ ਨਿਕਲ ਕੇ, ਤੇ ਜਿਹੜੇ ਇਸ ਤਰ੍ਹਾਂ ਦੇ ਵਿਵਾਦਿਤ ਬੰਦੇ ਹੁੰਦੇ ਆ ਉਹਨਾਂ ਕੋਲੇ ਬਹੁਤ ਕੁਝ ਹੁੰਦਾ, ਉਹਨਾਂ ਦੇ ਪਰਦੇ ਚੜਦੇ ਬਹੁਤ ਲੋਕਾਂ ਦੇ ਹੁੰਦੇ ਆ, ਤੇ ਜੇ ਪੁਲਿਸ ਚਾਹੇ ਤਾਂ ਫਿਰ ਸਾਰੇ ਪਰਦੇ ਕੱਢ ਵੀ ਸਕਦੀ ਹੈ ਜਦੋਂ ਗ੍ਰਿਫਤਾਰੀ ਹੋ ਜਾਂਦੀ ਹੈਗੀ ਹੈ ਜੀ।
ਜੀ। ਹੂੰ। ਹੂੰ।
ਤੇ ਹੁਣ ਦੇਖਦੇ ਹਾਂ ਵੀ ਪੁਲਿਸ ਕੱਢਣਾ ਚਾਹੂਗੀ ਜਾਂ ਨਹੀਂ ਚਾਹੂਗੀ, ਜਾਂ ਸਰਕਾਰ ਹੁਣ ਇਹਨੂੰ ਗੱਲ ਨੂੰ ਅੱਗੇ ਵਧਾਊਗੀ ਜਾਂ ਰੌਲਾ ਰੱਪਾ ਪਾ ਕੇ ਛੱਡ ਦੇਣਗੇ, ਇਹ ਦੇਖਣ ਵਾਲਾ ਮਾਮਲਾ ਵੀ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ।
ਹੂੰ। ਜੀ ਬਿਲਕੁਲ ਜਗਸੀਰ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਹੁਣ ਆਉਣ ਵਾਲੇ ਦਿਨਾਂ 'ਚ ਇਹ ਦੇਖਣਾ ਹੋਏਗਾ ਕਿ ਇਹ ਮਾਮਲਾ ਕਿਹੜਾ ਰੁਖ ਅਪਣਾਉਂਦਾ ਹੈ। ਫਿਲਹਾਲ ਕਾਰਵਾਈ ਤਾਂ ਹੁਣ ਸ਼ੁਰੂ ਕਰ ਦਿੱਤੀ ਗਈ ਹੈ, ਜੋ ਲੰਮੇ ਸਮੇਂ ਤੋਂ ਪੰਥ ਨੂੰ ਉਡੀਕ ਸੀ, ਜੋ ਕੌਮ ਨੂੰ ਉਡੀਕ ਸੀ, ਉਹ ਕਾਰਵਾਈ ਹੁਣ ਸ਼ੁਰੂ ਹੋ ਚੁੱਕੀ ਹੈ। ਤਾਂ ਜੇਕਰ ਆਪਾਂ ਹੁਣ ਅੱਗੇ ਵੱਧਦੇ ਹਾਂ ਤਾਂ ਪੰਥ ਦੇ ਲਈ ਅਕਾਲੀ ਦਲ ਪੁਨਰ ਸੁਰਜੀਤ ਬਣਾਇਆ ਗਿਆ, ਕਿਹਾ ਗਿਆ ਕਿ ਇੱਥੇ ਇਸ ਦੇ ਦਲ ਦੇ ਵਿੱਚ ਪੰਥਕ ਮੁੱਦਿਆਂ ਦੀ ਆਵਾਜ਼ ਚੁੱਕੀ ਜਾਊਗੀ। ਪਰ ਹੁਣ ਅਕਾਲੀ ਦਲ ਪੁਨਰ ਸੁਰਜੀਤ ਜੋ ਚੱਲ ਰਿਹਾ ਹੈ, ਉਸ ਦੇ ਵਿੱਚ ਮੀਟਿੰਗਾਂ ਜੋ ਨੇ ਉਹ ਹੋ ਰਹੀਆਂ ਨੇ, ਪ੍ਰੈਸ ਕਾਨਫਰੰਸ ਦੀ ਵੀ ਗੱਲ ਕੀਤੀ ਜਾ ਰਹੀ ਹੈ। ਇਸ ਵੇਲੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ, ਤਾਂ ਇਹ ਆ ਰਿਹਾ ਨਿਕਲ ਕੇ ਕਿ ਗੱਠਜੋੜ ਹੋ ਸਕਦਾ, ਕੀ ਕਿਤੇ ਗੱਠਜੋੜ ਕਰ ਸਕਦਾ ਅਕਾਲੀ ਦਲ ਪੁਨਰ ਸੁਰਜੀਤ? ਕਿਉਂਕਿ ਜਦੋਂ ਮਨਪ੍ਰੀਤ ਇਆਲੀ ਦੀ ਗੱਲ ਆਉਂਦੀ ਹੈ ਤਾਂ ਕਿਹਾ ਜਾਂਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਇਆਲੀ ਨਹੀਂ ਹੈ, ਅਕਾਲੀ ਦਲ ਦੇ ਨਾਲ ਹੈ। ਪਰ ਹੁਣ ਦੂਜੇ ਪਾਸੇ ਇਸ ਮੀਟਿੰਗ ਦੇ ਵਿੱਚ ਇਆਲੀ ਵੀ ਸੀ। ਤਾਂ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਪੁਨਰ ਸੁਰਜੀਤ ਬੀਤੇ ਇੱਕ ਕਰੀਬ 1.5 ਸਾਲ ਪਹਿਲਾਂ ਹੋਂਦ ਦੇ ਵਿੱਚ ਆਉਂਦਾ ਤੇ ਜਦੋਂ ਅਕਾਲੀ ਦਲ ਪੁਨਰ ਸੁਰਜੀਤ ਬਣਾਇਆ ਜਾਂਦਾ ਤੇ ਇਹੀ ਜੋ ਮੋਟੋ ਰੱਖਿਆ ਗਿਆ ਸੀ, ਇਹੀ ਗੱਲ ਕੀਤੀ ਗਈ ਸੀ ਕਿ ਜੋ ਇਹ ਦਲ ਬਣਾਇਆ ਜਾਏਗਾ, ਇਹ ਪਾਰਟੀ ਬਣਾਈ ਜਾਏਗੀ, ਇਹ ਉਹਨਾਂ ਮੁੱਦਿਆਂ ਤੇ ਵਰਕ ਕਰੇਗੀ, ਉਹਨਾਂ ਮੁੱਦਿਆਂ ਤੇ ਬੋਲੇਗੀ ਜਿਹੜੇ ਮੁੱਦੇ ਜੋ ਨੇ ਪੰਥ ਦੇ ਨਾਲ ਬਹੁਤ ਜ਼ਿਆਦਾ, ਪੰਥ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਤਾਂ ਹੁਣ ਜਗਸੀਰ ਜੀ, ਜਿਸ ਤਰੀਕੇ ਦੇ ਨਾਲ ਗੱਲ ਹੋ ਰਹੀ ਹੈ ਕਿ ਗੱਠਜੋੜ ਹੋ ਸਕਦਾ, ਇਆਲੀ ਜੋ ਨੇ ਇਸ ਮੀਟਿੰਗ ਦੇ ਵਿੱਚ ਸੀਗੇ ਜੋ ਚੰਡੀਗੜ੍ਹ ਦੇ ਵਿੱਚ ਹੋਈ ਹੈ, ਤਾਂ ਕੀ ਕਹਿਣਾ ਚਾਹੋਗੇ?
ਹਾਂ, ਦੇਖੋ ਜੀ, ਦਰਅਸਲ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਮਨਪ੍ਰੀਤ ਸਿੰਘ ਇਆਲੀ ਦਾ ਜਿਹੜਾ ਇਸ ਤੋਂ ਦੂਰ ਰਹਿਣਾ, ਸੋ ਇਹ ਤਾਂ ਜਦੋਂ ਤੋਂ ਪ੍ਰਧਾਨ ਬਣੇ ਨੇ ਇਹਦੇ, ਉਦੋਂ ਤੋਂ ਹੀ ਲੱਗਦਾ ਇਹ ਮਾਮਲਾ ਜਿਹੜਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਪ੍ਰਧਾਨ ਬਣੇ, ਉਦੋਂ ਤੋਂ ਹੀ ਲੱਗਦਾ ਸੀ ਵੀ ਇਹਦੇ ਵਿੱਚ ਏਕਤਾ ਜਿਹੜੀ ਨਹੀਂ ਹੈਗੀ, ਇਹਨਾਂ ਦਾ ਸਾਰਿਆਂ ਦੀ ਇੱਕ ਸੁਰ ਨਹੀਂ ਹੈਗੇ ਜਿਹੜੇ ਹੁਣ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਵੀ ਆਗੂ ਨੇਗੇ। ਤੇ ਇਹਦੇ ਨਾਲ ਕਿਉਂਕਿ ਉਦੋਂ ਜਿਹੜੀ ਗੱਲ ਕਰਦੇ ਹਾਂ ਆਪਾਂ, ਪਹਿਲੀਆਂ ਮੀਟਿੰਗਾਂ ਦੇ ਵਿੱਚ ਬੀਬੀ ਜਗੀਰ ਕੌਰ ਬਾਰੇ ਗੱਲਾਂ ਬਾਹਰ ਆਉਣ ਲੱਗ ਗਈਆਂ ਸੀਗੀਆਂ ਤੇ ਉਹ ਇੱਕ ਦੋ ਵਾਰ ਤਲਖੀ ਵੀ ਹੋ ਚੁੱਕੀ ਸੀਗੀ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਮਨਪ੍ਰੀਤ ਸਿੰਘ ਇਆਲੀ ਆ, ਇਹਨੇ ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਓਪਨਲੀ ਕਿਸੇ ਜਗ੍ਹਾ ਇਹ ਕਹਿ ਵੀ ਦਿੱਤਾ ਸੀਗਾ ਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇਗੀਆਂ ਜਾਂ ਹੋਰ ਉਹਦੇ ਬੰਦੇ ਜਿੱਤੇ ਹੈਗੇ, ਤੇ ਉਹਨਾਂ ਦੇ ਵਿੱਚ ਉਹਨੇ ਕਹਿ ਸੀ ਵੀ ਪੁਨਰ ਸੁਰਜੀਤ ਅਕਾਲੀ ਦਲ ਨਾਲ ਇਹਨਾਂ ਦਾ ਕੋਈ ਬਹੁਤੀ ਨੇੜਤਾ ਜਾਂ ਕੋਈ ਗੱਲ ਨਹੀਂ ਹੈਗੀ। ਪਰ ਉਸ ਤੋਂ ਬਾਅਦ ਕੁਝ ਮੀਟਿੰਗਾਂ ਹੋਈਆਂ, ਫਿਰ ਗਿਆਨੀ ਹਰਪ੍ਰੀਤ ਸਿੰਘ ਬਾਹਰ ਸੀ, ਉਹਨਾਂ ਨੇ ਆ ਕੇ ਫਿਰ ਇਸ ਮਾਮਲੇ ਨੂੰ ਹੌਲੀ ਹੌਲੀ ਜਿਹੜੇ ਇਸ ਤਰ੍ਹਾਂ ਕੋਈ ਵਖਰੇਵੇਂ ਵੱਧਦੇ ਸੀ ਉਹਨਾਂ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ।
ਬਿਲਕੁਲ।
ਤੇ ਹੁਣ ਮਨਪ੍ਰੀਤ ਸਿੰਘ ਇਆਲੀ ਵੀ ਉਹਦੇ ਵਿੱਚ ਸ਼ਾਮਲ ਤਾਂ ਹੋਏ ਨੇਗੇ, ਪਰ ਹੁਣ ਦੇਖਦੇ ਹਾਂ ਵੀ ਇਹ ਏਕਾ ਦਿਖਾਉਣ ਦਾ ਹੀ ਹੈ ਜਾਂ ਸੱਚੀ ਏਕਾ ਹੋਊਗਾ ਇਹਨਾਂ ਦਾ। ਸੋ ਇਹ ਬੜਾ ਵੱਡਾ ਇੱਕ ਸਵਾਲ ਬਣਦਾ, ਕਿਉਂਕਿ ਜਿਉਂ-ਜਿਉਂ 2027 ਨੇੜੇ ਆ ਰਿਹਾ ਹੈਗਾ ਤਾਂ ਤਿਉਂ-ਤਿਉਂ ਪੰਥਕ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਮਤਲਬ ਘਸਮਾਨ ਜਿਹਾ ਪੈ ਚੁੱਕਿਆ ਗਾ। ਉਹ ਕਿਤੇ ਵੀ ਇੱਕ ਪਾਸੇ ਖੜਾ ਹੁੰਦਾ ਦਿਖਾਈ ਨਹੀਂ ਦਿੰਦਾ ਹੈਗਾ। ਸੋ ਜਦੋਂ ਗੱਲ ਭਰਤੀ ਦੀ ਆਈ ਸੀ, ਅਕਾਲ ਤਖਤ ਸਾਹਿਬ ਵੱਲੋਂ ਭਰਤੀ ਦੀ ਗੱਲ ਕੀਤੀ ਗਈ, ਦੋਨੇ ਪਾਸੇ ਭਰਤੀ ਹੋਈ, ਇਹਨਾਂ ਨੇ ਵੀ ਭਰਤੀ ਕੀਤੀ ਹੈ।
ਹੂੰ
ਉਹ ਚਲੋ ਭਰਤੀ ਜਿਹੜੀ ਬਾਦਲ ਦਲ ਦੀ ਹੈ, ਉਹਨਾਂ ਨੇ ਤਾਂ ਉਦੋਂ ਬਾਅਦ ਚੋਣਾਂ ਵੀ ਲੜ ਲਈਆਂ, ਆਪਦੇ ਜ਼ਿਲ੍ਹਾ ਪ੍ਰਧਾਨ ਤੱਕ ਸਾਰਾ ਢਾਂਚਾ ਐਲਾਨ ਕਰ ਦਿੱਤਾ। ਇੱਧਰ ਜਿਹੜਾ ਭਰਤੀ ਤਾਂ ਇਹਨਾਂ ਦੀ ਵੀ ਸੀ, ਇਹਨਾਂ ਤੋਂ ਅਜੇ ਤੱਕ ਆਪਣਾ ਉੱਪਰਲਾ ਢਾਂਚਾ ਜਿਹੜਾ ਉਹੀ ਨਹੀਂ ਸੈੱਟ ਆਇਆ।
ਹੂੰ ਹੂੰ
ਉਹਦੀ ਵੀ ਇੱਕ ਵਾਰ ਪਹਿਲਾਂ ਜਿਹੜੀ ਇਹਨਾਂ ਨੇ ਅਨਾਉਂਸਮੈਂਟ ਕਰਤੀ ਸੀਗੀ, ਉਸ ਤੋਂ ਬਾਅਦ ਫੇਰ ਬਦਲ ਕੀਤਾ ਗਿਆ, ਜਿਵੇਂ ਪਰਮਿੰਦਰ ਸਿੰਘ ਢੀਂਡਸਾ ਨੂੰ ਦੁਬਾਰੇ ਫਿਰ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ ਗਿਆ। ਪਹਿਲਾਂ ਉਹਨਾਂ ਨੂੰ ਖਜ਼ਾਨਚੀ ਬਣਾਇਆ ਗਿਆ ਸੀਗਾ ਪੁਨਰ ਸੁਰਜੀਤ ਅਕਾਲੀ ਦਲ ਦਾ। ਸੋ ਇਸ ਤਰ੍ਹਾਂ ਕਾਫੀ।
ਹੂੰ।